ਆ ਲੈ, ਆ ਫੜ ਫੜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab। ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਅੱਜ ਕਲਵਾਣੂ ਪਿੰਡ ਦੇ ਵਿੱਚ। ਕਲਵਾਣੂ ਪਿੰਡ ਦੇ ਵਿੱਚ ਇੱਕ ਆਹ ਗੱਲ ਕਰੀਏ ਤੇ ਬਹੁਤ ਲੰਮੇ ਸਮੇਂ ਤੋਂ ਇੱਥੇ ਹਰ ਸਾਲ ਮੇਲਾ ਭਰਦਾ ਹੈ, ਗੁੱਗਾ ਮਾੜੀ ਦਾ ਮੇਲਾ ਹੁੰਦਾ ਆ ਔਰ ਇੱਥੇ ਬਹੁਤ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਨਤਮਸਤਕ ਹੁੰਦੀਆਂ ਨੇ। ਔਰ ਇਹ ਮੇਲਾ ਗੱਲ ਕਰੀਏ ਤਾਂ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਤੋਂ ਇਹ ਮੇਲਾ ਯਾਨੀ ਕਿ ਇੱਥੇ ਭਰਦਾ ਨਜ਼ਰ ਆਉਂਦਾ ਹੈ। ਔਰ ਇੱਥੇ ਛੋਟੇ ਛੋਟੇ ਜਦੋਂ ਹੁੰਦੇ ਸੀ, ਡੈਡੀ ਦੇ ਨਾਲ ਅਸੀਂ ਟਰੈਕਟਰ ਤੇ ਬੈਠ ਕੇ ਆਉਂਦੇ ਹੁੰਦੇ ਸੀ, ਨਾਲ ਛੋਟਾ ਭਾਈ ਹੁੰਦਾ ਸੀ, ਨਾਲ ਮੈਂ ਹੁੰਦਾ ਸੀ। ਔਰ ਇਸ ਮੇਲੇ ਦੇ ਵਿੱਚੋਂ ਕਿਸੇ ਟਾਈਮ ਅਸੀਂ 10-10 ਰੁਪਏ ਦੇ ਯਾਨੀ ਕਿ ਟਰੈਕਟਰ ਯਾਨੀ ਕਿ ਖਰੀਦੇ ਵੀ ਹੈਗੇ ਨੇ। ਆਜੋ ਤੁਹਾਨੂੰ ਮੇਲੇ ਦੀਆਂ ਕੁਝ ਝਾਕੀਆਂ ਦਿਖਾਉਂਦੇ ਆ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਲਵਾਣੂ ਪਿੰਡ ਦੀਆਂ ਔਰ ਦੇਖ ਸਕਦੇ ਹੋ ਜਿਹੜੇ ਮੇਲੇ ਦੇ ਵਿੱਚ ਇੱਕ ਰੌਣਕਾਂ ਜਿਹੜੀਆਂ ਲੱਗੀਆਂ ਨਜ਼ਰ ਆ ਰਹੀਆਂ ਨੇ ਔਰ ਬਹੁਤ ਲੋਕੀ ਜਿਹੜੇ ਨੇ ਚਾਅ ਦੇ ਵਿੱਚ ਇੱਥੇ ਖਾਂਦੇ ਪੀਂਦੇ ਨਜ਼ਰ ਆ ਰਹੇ ਨੇ, ਹਨਾ। ਅੱਜ ਦੇਖ ਸਕਦੇ ਹੋ ਕਿ ਜੇ ਜਲੇਬੀਆਂ ਜਲੂਬੀਆਂ ਜੇ ਕਿਸੇ ਨੇ ਖਾਣੀਆਂ ਨੇ ਮੇਰਾ ਵੀਰ ਤਾਂ ਹੁਣ ਦੱਸ ਦਿਓ, ਕਿਉਂਕਿ ਮੇਲਾ ਇਸ ਟਾਈਮ ਪੂਰਾ ਭਰਿਆ ਹੈ। ਇਸ ਮੇਲੇ ਦੇ ਵਿੱਚ ਆ ਸਭ ਤੋਂ ਵੱਧ ਮਸ਼ਹੂਰ ਹੁੰਦਾ ਸੀ ਇੱਥੋਂ ਦਾ ਘਿਓਰ। ਪਹਿਲਾਂ ਵੀ ਜਦੋਂ ਆਉਂਦੇ ਹੁੰਦੇ ਸੀ ਜ਼ਰੂਰ ਲੈ ਕੇ ਜਾਂਦੇ ਹੁੰਦੇ ਸੀ, ਹਨਾ। ਤੇ ਦੁਕਾਨਦਾਰ ਵੀ ਜਿਹੜੇ ਨੇ ਖਰੀਦਦਾਰੀ ਕਰ ਰਹੇ ਨੇ ਅੱਜ ਕਸਟਮਰ ਵੀ। ਹਾਂਜੀ ਬਾਪੂ ਜੀ, ਕੀ ਨਾਂ ਹੈ?
ਹੈ ਜੀ ਚਰਨਾ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂ।
ਕਿੰਨੀ ਕੁ ਫਿਰ ਸੇਲ ਹੋ ਰਹੀ ਹੈ ਅੱਜ?
ਹੈਂ?
ਸੇਲ ਕਿੰਨੀ ਕੁ ਹੋ ਰਹੀ ਹੈ?
ਸੇਲ ਦਾ ਆਥਣੇ ਪਤਾ ਲੱਗੇਗਾ। ਹਾਂ, ਪਹਿਲਾਂ ਨਹੀਂ ਪਤਾ ਲੱਗਾ।
ਵੀ ਵਧੀਆ ਪੈ ਰਿਹਾ ਕਸਟਮਰ ਵੈਸੇ?
ਹਾਂ ਵੀ ਵਧੀਆ ਲੱਗ ਰਿਹਾ ਫੇਰ ਵੀ।
ਕਿਵੇਂ ਯਾਨੀ ਕਿ ਮੇਲਾ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਭਰਿਆ ਇਸ ਵਾਰ?
ਵੀ ਲੱਗ ਤੋਂ ਵਧੀਆ ਰਿਹਾ ਪਹਿਲਾਂ ਨਾਲੋਂ। ਹਾਂ, ਵਧੀਆ ਲੱਗ ਰਿਹਾ।
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ। ਬਹੁਤ ਵਧੀਆ ਕੰਮ ਚੱਲਿਆ ਜੀ, ਬਹੁਤ ਵਧੀਆ।
ਤੁਸੀਂ ਦੇਖ ਸਕਦੇ ਹੋ ਦੁਕਾਨਦਾਰਾਂ ਦੇ ਚਿਹਰੇ ਦੇ ਉੱਤੇ ਜਿਹੜੀ ਰੌਣਕ ਹੈ, ਉਹ ਕਹਿ ਰਹੇ ਨੇ ਵੀ ਜਿਹੜਾ ਮੇਲਾ ਹੈ ਪਹਿਲਾਂ ਨਾਲੋਂ ਜ਼ਿਆਦਾ ਭਰਦਾ ਨਜ਼ਰ ਆ ਰਿਹਾ। ਹੋਰ ਵੀ ਇੱਥੇ ਦੁਕਾਨਦਾਰ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ,
ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਖੁਸ਼ੀ ਹੋਈ ਹੈ ਜੀ ਤੁਸੀਂ ਸਾਡੇ ਪਿੰਡ ਵਿੱਚ ਕਵਰੇਜ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਇਸ ਪਿੰਡ ਦੇ ਵਾਸੀ ਹਾਂ। ਜਿਹੜਾ ਇਹ ਮੇਲਾ ਬਹੁਤ ਹੀ ਇਤਿਹਾਸਕ ਮੇਲਾ ਜੀ, 1972 ਤੋਂ 73 ਤੋਂ ਚੱਲਦਾ ਆ ਰਿਹਾ ਇਹ ਮੇਲਾ। ਹਾਂਜੀ, ਕਿਉਂਕਿ ਇੱਥੇ ਪਹਿਲਾਂ ਸਾਡੇ ਬਜ਼ੁਰਗਾਂ ਨੇ ਜਿਹੜੀ ਮਾੜੀ ਸੀ, ਪਹਿਲਾਂ ਸਾਡੇ ਬਜ਼ੁਰਗਾਂ ਕੋਲ ਹੁੰਦੀ ਸੀ, ਉਸ ਤੋਂ ਬਾਅਦ ਇਹਨਾਂ ਦੇ ਫਾਰਵਰਡ ਹੁੰਦੀ ਹੁੰਦੀ ਤੇ ਅੱਗੇ ਤੋਂ ਅੱਗੇ ਚੱਲਦੀ ਆਈ ਆ। ਜਿਹੜਾ ਇਹ ਮੇਲਾ, ਜਿਹੜਾ ਆਪਣਾ ਏਰੀਆ ਤੋਂ ਬਾਦਸ਼ਾਹਪੁਰ ਤੋਂ ਲੈ ਕੇ ਇੱਥੋਂ ਤੱਕ ਸਾਰੇ ਇਹ ਲੋਕ ਸਾਰੇ ਇੱਥੇ ਪੁੱਜਦੇ ਹੁੰਦੇ ਸੀ ਪਹਿਲਾਂ। ਸਭ ਤੋਂ ਪੁਰਾਣੀ ਇਹ ਗੁੱਗਾ ਮਾੜੀ ਹੈਗੀ, ਏਰੀਆ ਦੀ ਸਭ ਤੋਂ ਪੁਰਾਣੀ ਗੁੱਗਾ ਮਾੜੀ ਹੈ ਜਿਹੜੇ ਇਲਾਕੇ 'ਚ, ਕਿਉਂਕਿ ਸਮੇਂ ਦੇ ਨਾਲ ਨਾਲ ਚੇਂਜਸ ਹੁੰਦੀ ਗਈ ਆ, ਸਮੇਂ ਦੇ ਨਾਲ ਸਮਾਂ ਬਦਲਦਾ ਗਿਆ। ਇੱਥੇ ਇਹ ਮੰਨਤ ਸੀ ਵੀ ਜੇ ਅਗਰ ਕਿਸੇ ਨੂੰ ਰਾਤ ਨੂੰ ਸੁਪਨੇ 'ਚ ਕੋਈ ਸੱਪ ਦਿਖਦਾ ਤੇ ਸੱਪ ਕੋਈ ਵੀ ਕੁਝ ਵੀ ਦਿਖਦਾ ਸੱਪ ਨੂੰ ਰਾਤ ਨੂੰ, ਤਾਂ ਕਹਿੰਦਾ ਵੀ ਇੱਥੇ ਗੁੱਗਾ ਮਾੜੀ ਤੇ ਚਾਂਦੀ ਦਾ ਸੱਪ ਬਣਾ ਕੇ ਚੜਾ ਜਾਓ ਤੁਸੀਂ, ਤਾਂ ਸਾਰੀ ਉਮਰ ਤੁਹਾਨੂੰ ਸੁਪਨੇ ਕਦੇ ਸੱਪ ਨਹੀਂ ਦਿਖਣਗੇ।
ਯਾਨੀ ਕਿ ਮੰਨਤਾ ਇੱਥੋਂ ਦੇ ਜਿਹੜੀ
ਇੱਥੋਂ ਦੀ ਮੰਨਤਾ ਜਿਹੜੇ ਸਾਡੇ ਬਜ਼ੁਰਗ ਦੱਸਦੇ ਹੁੰਦੇ ਨੇ।
ਕਿੰਨੇ ਕੁ ਪਿੰਡ ਆਉਂਦੇ ਨੇ ਹੁਣ ਇੱਥੇ?
ਹੁਣ ਇਹ ਤਕਰੀਬਨ ਹੁਣ ਪਿੰਡ ਸਮੇਂ ਦੇ ਨਾਲ ਨਾਲ, ਪਹਿਲਾਂ ਇਹ ਕਹਿੰਦੇ ਸੀ, ਸਾਨੂੰ ਸੁਣਨ ਚ ਆਇਆ, ਸਾਡੇ ਬਜ਼ੁਰਗ ਦੱਸਦੇ ਵੀ ਕੱਕਰ ਵਾਲਾ ਇੱਧਰ ਬਾਦਸ਼ਾਹਪੁਰ ਉੱਗੋ ਗਏ ਸਾਰੇ, ਮੰਨ ਲਓ ਇੱਥੇ ਸੰਟੀਆਂ ਆਉਂਦੀਆਂ ਹੁੰਦੀਆਂ ਸੀ। ਪਰ ਹੁਣ ਜਿਹੜੇ ਉਹ ਲੋਕ ਸੀ, ਭਗਤ ਸੀ ਜਿਹੜੇ ਪੁਰਾਣੇ ਸਮੇਂ 'ਚ, ਉਹਨਾਂ ਨੇ ਸੰਟੀਆਂ ਗੁੱਗਾ ਮਾੜੀ ਆਪਣੇ ਜਾਹਰ ਪੀਰ ਦੇ ਜਿੱਥੇ ਜਨਮ ਸਥਾਨ ਉਹਨਾਂ ਦਾ, ਉੱਥੇ ਚੜਾਇਆ। ਉਹਨੂੰ ਮੰਨਤ ਥੋੜੀ ਥੋੜੀ ਮੰਨ ਲਓ ਘਟਦੀ ਜਾਈ ਹੈ, ਪਹਿਲਾਂ ਨਾਲੋਂ ਮੰਨ ਲਓ ਐਡਵਾਂਸ ਨਹੀਂ ਹੈਗੀ।
ਤੁਸੀਂ ਦੇਖਿਆ ਸੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਨੇ ਕੁਝ ਗੱਲਾਂ ਬਾਤਾਂ ਸਾਨੂੰ ਦੱਸੀਆਂ। ਆਜੋ ਮੈਂ ਦੇਖ ਲਓ, ਦੇਖੋ ਬਈ ਬੱਲੇ ਬੱਲੇ ਹੋਈ ਵੀ, ਮਠਿਆਈ ਸੱਜੀ ਪਈ ਹੈ ਹਨਾ। ਹਾਂਜੀ ਵੀਰ ਜੀ, ਕੀ ਨਾਂ ਹੈ?
ਹਾਂਜੀ, ਪੂਰਨ ਸਿੰਘ ਜੀ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ, ਹਾਂ ਸਰ।
ਅੱਜ ਫਿਰ ਕਿੰਨੀ ਕੁ ਸੇਲ ਹੋਈ ਹੈ?
ਸੇਲ ਵਧੀਆ ਚੱਲ ਰਿਹਾ ਜੀ ਕੰਮ ਐਨ ਬਿਲਕੁਲ।
ਵਧੀਆ, ਯਾਨੀ ਕਿ ਮੇਲਾ ਭਰਿਆ ਹੋਇਆ?
ਹਾਂਜੀ, ਐਨ ਫੁੱਲ ਭਰ ਰਿਹਾ ਜੀ ਬਿਲਕੁਲ ਐਨ। ਹਾਂਜੀ।
ਜੇ ਪਿਛਲੇ ਸਾਲਾਂ ਦੇ ਨਾਲੋਂ ਗੱਲ ਕਰੀਏ ਇਸ ਵਾਰ ਸਾਲ?
ਹਾਂ, ਵਧੀਆ ਜੀ, ਐਨ ਬਿਲਕੁਲ ਫਸਟ ਕਲਾਸ ਭਰ ਰਹੀ।
ਖੁਸ਼ ਹੋ?
ਹਾਂਜੀ ਹਾਂ, ਖੁਸ਼ ਹਾਂ ਜੀ ਬਿਲਕੁਲ ਐਨ। ਹਾਂਜੀ।
ਇੱਧਰ ਕਰੋ ਜੀ ਗੱਲ। ਆਹ ਪ੍ਰਧਾਨ ਜੀ ਇੱਧਰ ਸਾਡੇ।
ਕਰਦੇ ਆ, ਕਰਦੇ ਆ ਵੀਰੇ, ਕਰਦੇ ਆ, ਪਰਾਂ ਹੋ ਜਾ। ਲਾਈਵ ਚੱਲ ਰਿਹਾ, ਪਰਾਂ ਯਾਰ। ਹੈਲੋ, ਆ ਜਾ ਬਈ। ਤੁਸੀਂ ਦੇਖ ਸਕਦੇ ਹੋ, ਅਸੀਂ ਜਿਹੜੇ ਕੁਝ ਇੱਥੇ ਦੇ ਪਿੰਡ ਦੇ ਵਾਸੀ ਸੀ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਲਵਾਣੂ ਪਿੰਡ ਦੀਆਂ। ਔਰ ਅੱਗੇ ਮੈਂ ਕੈਮਰਾਮੈਨ ਨੂੰ ਕਹਿਣਾ ਕਿ ਜਿਹੜੇ ਹੋਰ ਚਾਰ ਚੁਫੇਰੇ ਜਿਹੜਾ ਦ੍ਰਿਸ਼ ਹੈ ਨੇ, ਉਹ ਲੋਕਾਂ ਨੇ ਦਿਖਾਏ ਜਾਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰ ਸਾਲ ਇੱਥੇ ਜਿਹੜੀ ਕਿ ਲਾਈਵ ਵੀਡੀਓ ਮੈਂ ਜ਼ਰੂਰ ਕਰਦਾ ਹੁੰਦਾ ਆ, ਕਿਉਂਕਿ ਇਹ ਮੇਲੇ ਦੇ ਨਾਲ ਮੇਰੀਆਂ ਵੀ ਜਿਹੜੀਆਂ ਨੇ ਕਾਫੀ ਯਾਦਾਂ ਜਿਹੜੀਆਂ ਨੇ ਜੁੜੀਆਂ ਹੈਗੀਆਂ ਨੇ। ਯਾਰ ਥੋੜਾ ਪਿੱਛੇ ਰਹਿ ਜਾ। ਆ ਜਾ। ਆਹ ਟਰੈਕਟਰ ਹੁੰਦੇ ਸੀ ਕਿਸੇ ਟਾਈਮ ਜਿਹੜੇ ਸੀ ਆਪ ਖਰੀਦਦੇ ਹੁੰਦੇ ਸੀ, ਪਰ ਅੱਜ ਦਾ ਇਲੈਕਟ੍ਰੋਨਿਕ ਜਿਹੜੀਆਂ ਚੀਜ਼ਾਂ ਨੇ ਉਹਦਾ ਜਿਹੜਾ ਯੁੱਗ ਹੈਗਾ ਉਹ ਜ਼ਿਆਦਾ ਹੈਗਾ ਆ। ਪੂਰਾ ਮੇਲਾ ਭਰਿਆ ਪਿਆ ਆ ਔਰ ਦੁਕਾਨਾਂ ਜਿਹੜੀਆਂ ਨੇ ਸਜੀਆਂ ਪਈਆਂ ਨੇ, ਹਨਾ। ਬਹੁਤ ਲੋਕਾਂ ਦੇ ਵਿੱਚ ਖੁਸ਼ੀ ਹੈ ਕਿਉਂਕਿ ਪਹਿਲਾ ਮੇਲਾ ਇੱਥੇ ਲੱਗਦਾ ਹੁੰਦਾ ਕਲਵਾਣੂ ਪਿੰਡ ਦੇ ਵਿੱਚ। ਕਲਵਾਣੂ ਗੱਲ ਕਰੀਏ ਪਾਤੜਾਂ ਦੇ ਨਾਲ ਲੱਗਦਾ, ਘੱਗੇ ਦੇ ਨਾਲ ਲੱਗਦਾ, ਇੱਕ ਛੋਟਾ ਜਿਹਾ ਪਿੰਡ ਹੈਗਾ ਆ। ਮੰਨਤਾ ਬਹੁਤ ਹੈ ਇੱਥੋਂ ਦੇ ਲੋਕ ਜਿਹੜੇ ਨੇ, ਸੇਵਾ ਭਗਤੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਔਰ ਤਸਵੀਰਾਂ ਜਿਹੜੀਆਂ ਨੇ ਵੱਧ ਤੋਂ ਵੱਧ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇਕਰ ਗੱਲ ਕੀਤੀ ਜਾਵੇ, ਮੈਂ ਕੈਮਰਾਮੈਨ ਨੂੰ ਕਹਿਣਾ ਕਿ ਦਿਖਾਈਆਂ ਜਾਣ ਵੀ ਦੁਕਾਨਾਂ ਦੇ ਉੱਤੇ ਕਿਵੇਂ ਖਰੀਦਦਾਰੀ ਹੈ ਜਿਹੜੀ ਇੱਥੇ ਹੁੰਦੀ ਨਜ਼ਰ ਆ ਰਹੀ ਹੈ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹਨਾਂ ਦੇ ਵਿੱਚ ਪੂਰੀ ਖੁਸ਼ੀ ਹੈ ਔਰ ਖੁਸ਼ੀ ਦੇ ਨਾਲ ਉਹ ਇੱਥੇ ਆਏ ਹੋਏ ਨੇ ਖਰੀਦਦਾਰੀ ਕਰਨ। ਅਸੀਂ ਕਿਸੇ ਟਾਈਮ ਆਉਂਦੇ ਹੁੰਦੇ ਹਾਂ ਆਪਣੇ ਪੇਰੈਂਟਸ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਕੈਮਰਾਮੈਨ ਕਹਿੰਦਾ ਵੀ ਸਾਈਡ ਜ਼ਰੂਰ ਦਿਖਾਈਆਂ ਜਾਣ।
ਪੂਰਾ ਮੇਲਾ ਭਰਿਆ ਇਸ ਟਾਈਮ ਨਜ਼ਰ ਆ ਰਿਹਾ ਔਰ ਕਿਉਂਕਿ ਇਸ ਪਿੰਡ ਦੇ ਨਾਲ ਕਾਫੀ ਪਿੰਡ ਜਿਹੜੇ ਨੇ ਉਹ ਲੱਗਦੇ ਨੇ। ਆ ਜਾਓ, ਆ ਜਾਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਔਰ ਮੈਂ ਤੁਹਾਡੇ ਨਾਲ ਇਦਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਮੈਂ ਇਦਾਂ ਹੀ ਲੈਂਦਾ ਆਵਾਂਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਸਵੇਰ ਤੋਂ ਯਾਨੀ ਕਿ ਮੱਥਾ ਟੇਕਦੇ ਇੱਥੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਸਨ ਜਿਹੜੀਆਂ ਕਲਵਾਣੂ ਪਿੰਡ ਦੀਆਂ ਸਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੁੰਨਾ ਰੂਬਰੂ, ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਫੋਨ ਆ ਰਿਹਾ ਵਿੱਚ ਮੇਰਾ ਰੋਹਿਤ ਦਾ। ਚੌਰ ਚੂਰ ਦਾ ਖਾਲੀ ਆ ਜਦੋਂ ਭਾਈ।